ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਹੈਗੇ ਹਾਂ ਜੀ ਪਿੰਡ ਸੁਧਾਰ ਤੇ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ, ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਤੇ ਬਾਬਾ ਜੀ ਨੇ ਆਪਣੇ ਪਵਿੱਤਰ ਚਰਨ ਇੱਥੇ ਪਾਏ ਸੀਗੇ ਤੇ ਬਾਬਾ ਜੀ ਦੇ ਚਰਨ ਛੋਹ ਪ੍ਰਾਪਤ ਹੈ ਜੀ ਇਹ ਗੁਰੂ ਘਰ। ਤੇ ਪਿੰਡ ਸੁਧਾਰ ਦੇ ਵਿੱਚ ਗੁਰੂ ਘਰ ਸਥਿਤ ਹੈ ਜੀ। ਤੇ ਬਾਬਾ ਜੀ ਦਾ ਜਿਹੜਾ ਜੋੜਾ ਸਾਹਿਬ ਹੈ ਜੀ, ਉਹ ਵੀ ਇੱਥੇ ਸੁਸ਼ੋਭਿਤ ਹੈ ਜੀ। ਦੋ ਗੁਰਦੁਆਰਾ ਸਾਹਿਬ ਨੇ, ਦੋਨੋਂ ਨੇੜੇ ਨੇੜੇ ਹੀ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਉਂਗਾ ਤੇ ਬਾਬਾ ਜੀ ਦੇ ਜਿਹੜੇ ਜੋੜਾ ਸਾਹਿਬ ਜੀ ਨੇ, ਉਹਨਾਂ ਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਵਾਉਂਗਾ ਜੀ। ਬਾਕੀ ਆਪਾਂ ਚੱਲਦੇ ਹਾਂ ਜੀ ਅੰਦਰ, ਗੁਰੂ ਘਰ 'ਚ ਚੱਲ ਕੇ ਨਤਮਸਤਕ ਹੁੰਦੇ ਹਾਂ ਜੀ। ਇਹ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ, ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਸੁਧਾਰ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਡਰੋਲੀ ਭਾਈਕੇ ਤੋਂ ਮੱਧੋਕੇ, ਲੋਪੋਂ ਅਤੇ ਸਿੱਧਵਾਂ ਹੁੰਦੇ ਹੋਏ ਸੁਧਾਰ ਪਹੁੰਚੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿੰਡ ਦੀ ਝੀਲ ਕੋਲ ਹੀ ਡੇਰਾ ਲਾਉਣ ਲਈ ਰੁਕ ਗਏ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਉਣ ਦੀ ਖਬਰ ਸਾਰੇ ਪਿੰਡ ਵਿੱਚ ਫੈਲ ਗਈ। ਪਿੰਡ ਦੀ ਸੰਗਤ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਕੇ ਬਹੁਤ ਹੀ ਖੁਸ਼ ਹੋਈ ਅਤੇ ਬਾਬਾ ਜੀ ਇੱਥੇ 8 ਦਿਨ ਠਹਿਰੇ ਸਨ। ਪਿੰਡ ਦੀ ਸੰਗਤ ਦੇ ਨਾਲ ਭਾਈ ਜਵੰਦਾ ਜੀ, ਜਿਸ ਨੂੰ ਪ੍ਰੇਮਾ ਪ੍ਰੇਮ ਜੀ ਵੀ ਕਿਹਾ ਜਾਂਦਾ ਸੀ, ਨਿਯਮਿਤ ਤੌਰ 'ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਦੇ ਅਤੇ ਭੋਜਨ ਪਾਣੀ, ਦੁੱਧ ਪ੍ਰਦਾਨ ਦੀਆਂ ਸੇਵਾ ਕਰਦੇ ਸਨ। ਦਿਨ ਦੇ ਸਮੇਂ ਕੀਰਤਨ ਅਤੇ ਧਾਰਮਿਕ ਵਿਚਾਰ ਦੇ ਨਾਲ ਦੀਵਾਨ ਸਜਾਏ ਗਏ। ਸ਼ਾਮ ਨੂੰ ਖੇਡ ਮੁਕਾਬਲੇ ਹੁੰਦੇ ਸਨ। ਇੱਕ ਖਾਸ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਘੋੜੇ 'ਤੇ ਸਵਾਰ ਸਨ ਤੇ ਭਾਈ ਪ੍ਰੇਮਾ ਜੀ ਗੁਰੂ ਜੀ ਦੇ ਘੋੜੇ ਦੀ ਲਗਾਮ ਫੜ ਕੇ ਬਾਬਾ ਜੀ ਦੇ ਨਾਲ ਨਾਲ ਤੁਰੇ ਜਾ ਰਹੇ ਸਨ। ਤੇ ਰਸਤਾ ਬਹੁਤ ਹੀ ਕੰਡੀਲਾ ਹੋਣ ਕਰਕੇ ਜਿਹੜੇ ਪ੍ਰੇਮਾ ਪ੍ਰੇਮ ਜੀ ਸੀਗੇ, ਉਹਨਾਂ ਦੇ ਪੈਰ ਨੰਗੇ ਸਨ ਤੇ ਤੁਰਦੇ ਤੁਰਦੇ ਉਹਨਾਂ ਦੇ ਪੈਰਾਂ ਵਿੱਚ ਸੂਲਾਂ ਖੁੱਭ ਗਈਆਂ ਤੇ ਪੈਰ ਜ਼ਖਮੀ ਹੋ ਗਿਆ ਤੇ ਬਹੁਤ ਹੀ ਖੂਨ ਵਹਿ ਗਿਆ। ਤੇ ਬਾਬਾ ਜੀ ਨੇ ਇਹ ਦੇਖਦੇ ਹੋਏ ਆਪਣਾ ਜੋੜਾ ਸਾਹਿਬ ਉਤਾਰ ਕੇ ਉਹਨੂੰ ਦੇ ਦਿੱਤਾ ਅਤੇ ਜੋੜਾ ਆਪਣੇ ਪੈਰਾਂ ਵਿੱਚ ਪਹਿਨਣ ਲਈ ਕਿਹਾ। ਤੇ ਭਾਈ ਪ੍ਰੇਮਾ ਪ੍ਰੇਮ ਜੀ ਨੇ ਜੋੜਾ ਪਹਿਨਣ ਤੋਂ ਇਨਕਾਰ ਕਰ ਦਿੱਤਾ, ਬਲਕਿ ਪੂਰੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਬਾਬਾ ਜੀ ਦਾ ਜੋੜਾ ਸਾਹਿਬ ਸੀਗਾ, ਉਹ ਆਪਣੇ ਸਿਰ ਦੇ ਉੱਤੇ ਰੱਖ ਲਿਆ। ਤੇ ਜਿਹੜਾ ਬਾਬਾ ਜੀ ਦਾ ਜੋੜਾ ਸਾਹਿਬ ਹੈ ਜੀ, ਉਹ ਵੀ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ ਜੀ। ਉਹਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਵਾਊਂਗਾ ਜੀ। ਤੇ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਹੈ ਜੀ, ਦੇ ਨਾਲ ਹੀ ਇਹਦੇ ਥੋੜ੍ਹੀ ਦੂਰੀ 'ਤੇ ਹੀ ਗੁਰਦੁਆਰਾ ਸ਼੍ਰੀ ਜੋੜਾ ਸਾਹਿਬ ਹੈ ਜੀ, ਜਿੱਥੇ ਬਾਬਾ ਜੀ ਦਾ ਜੋੜਾ ਸਾਹਿਬ ਅੱਜ ਵੀ ਸੁਸ਼ੋਭਿਤ ਹੈ ਜੀ। ਤੇ ਸੰਗਤਾਂ ਦੀ ਦਰਸ਼ਨਾਂ ਵਾਸਤੇ ਉੱਥੇ ਜੋੜਾ ਸਾਹਿਬ ਸਜਾਇਆ ਗਿਆ ਜੀ। ਤੇ ਤੁਹਾਨੂੰ ਮੈਂ ਉਹਦੇ ਵੀ ਦਰਸ਼ਨ ਕਰਾਊਂਗਾ। ਬਾਕੀ ਆਪਾਂ ਅੰਦਰ ਚੱਲਦੇ ਹਾਂ, ਗੁਰੂ ਘਰ ਚੱਲ ਕੇ ਨਤਮਸਤਕ ਹੁੰਦੇ ਨੇ ਜੀ। ਚਲੋ। ਲਓ ਜੀ, ਇਹ ਗੁਰੂ ਘਰ ਦੀ ਇਮਾਰਤ ਹੈ ਜੀ ਤੇ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਜੀ। ਤੇ ਬਹੁਤ ਹੀ ਵੱਡਾ ਗੁਰੂ ਘਰ ਹੈ ਜੀ, ਦੇਖ ਸਕਦੇ ਹੋ ਤੇ ਦਰਸ਼ਨ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕਾਰ ਸੇਵਾ ਦੀ ਸੇਵਾ ਚੱਲ ਰਹੀ ਹੈ ਜੀ। ਜੋ ਵੀ ਮੇਰੇ ਵੀਰ ਭਾਈ, ਮੇਰੀ ਭੈਣ ਇੱਥੇ ਸੇਵਾ ਕਰਨੀ ਚਾਹੁੰਦੇ ਆ, ਤਾਂ ਉਹ ਆਪਣੇ ਸ਼ਰਧਾ ਅਨੁਸਾਰ ਭੇਟਾ ਦੇ ਸਕਦੇ ਆ ਜੀ। ਤੇ ਬਾਕੀ ਆਪਾਂ ਅੰਦਰ ਚੱਲਦੇ ਹਾਂ ਜੀ। ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ, ਪਿੰਡ ਸੁਧਾਰ, ਜ਼ਿਲ੍ਹਾ ਲੁਧਿਆਣਾ। ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਜੀ, ਤੁਸੀਂ ਵੀ ਆ ਸਕਦੇ ਹੋ, ਨਤਮਸਤਕ ਹੋ ਸਕਦੇ ਹੋ ਜੀ, ਇੱਥੇ ਆ ਕੇ ਦਰਸ਼ਨ ਕਰ ਸਕਦੇ ਹੋ ਗੁਰੂ ਘਰ ਦੇ। ਨਾਲ ਹੀ ਥੋੜ੍ਹੀ ਦੂਰੀ 'ਤੇ ਗੁਰਦੁਆਰਾ ਸ਼੍ਰੀ ਜੋੜਾ ਸਾਹਿਬ ਜੀ, ਜਿੱਥੇ ਬਾਬਾ ਜੀ ਦੇ ਜਿਹੜੇ ਜੋੜਾ ਸਾਹਿਬ ਨੇ, ਉਹ ਵੀ ਸੁਸ਼ੋਭਿਤ ਹੈ ਜੀ ਉੱਥੇ। ਤਾਂ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਅੰਦਰ ਵੀ ਹੈਗਾ ਜੀ, ਤੁਸੀਂ ਪੜ੍ਹ ਸਕਦੇ ਹੋ ਉਹਨੂੰ ਸਕਰੀਨਸ਼ਾਟ ਲੈ ਕੇ।
ਸਾਰਾ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ ਜੀ, ਜੋ ਇੱਥੇ ਦਰਜ ਹੈ ਜੀ, ਤੇ ਪੂਰਾ ਬੋਰਡ ਲੱਗਿਆ ਹੋਇਆ ਵਾ। ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਤੇ ਪਿੰਡ ਸੁਧਾਰ, ਜ਼ਿਲ੍ਹਾ ਲੁਧਿਆਣਾ। ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ। ਬਾਕੀ ਆਪਾਂ ਚੱਲਦੇ ਹਾਂ ਜੀ ਅੰਦਰ, ਗੁਰੂ ਘਰ ਚੱਲ ਕੇ ਨਤਮਸਤਕ ਹੁੰਦੇ ਹਾਂ ਜੀ। ਤੇ ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਹੈ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਦੁਪਹਿਰ ਦਾ ਸਮਾਂ ਜੀ, ਇਸ ਕਰਕੇ ਸੰਗਤ ਇਸ ਵੇਲੇ ਹੈ ਨਹੀਂ, ਪਰ ਗੁਰੂ ਘਰ ਖੁੱਲ੍ਹਾ ਰਹਿੰਦਾ ਜੀ 24 ਘੰਟੇ ਸੰਗਤਾਂ ਦੇ ਦਰਸ਼ਨਾਂ ਵਾਸਤੇ। ਤੁਸੀਂ ਦੇਖ ਸਕਦੇ ਹੋ ਪਿੱਛੇ ਬਾਬਾ ਜੀ ਦੀ ਤਸਵੀਰ ਲੱਗੀ, ਭਾਈ ਪ੍ਰੇਮਾ ਜੀ ਨੂੰ ਜੋੜਾ ਦਿੰਦੇ ਹੋਏ, ਤੇ ਉਹਨਾਂ ਦੇ ਪੈਰਾਂ ਦੇ ਵਿੱਚ ਉਵੇਂ ਸੂਲਾਂ ਵੱਜੀਆਂ ਹੋਈਆਂ, ਖੂਨ ਨਿਕਲ ਰਿਹਾ ਵਾ, ਪਰ ਜੋੜਾ ਸਾਹਿਬ ਨਹੀਂ ਉਹਨਾਂ ਨੇ ਪਾਇਆ ਸੀਗਾ। ਤੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇੱਕ ਤਸਵੀਰ ਲੱਗੀ ਹੋਈ ਜੀ ਇੱਥੇ, ਤੇ ਬਾਬਾ ਜੀ ਦੀ ਜੋਤ ਜਗਦੀ ਪਈ ਹੈ। ਤੇ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਭਾਈ ਪ੍ਰੇਮਾ ਪ੍ਰੇਮ ਜੀ ਨੂੰ ਜੋੜਾ ਭੇਂਟ ਕਰਦੇ ਹੋਏ। ਲੋ ਜੀ, ਆਪਾਂ ਗੁਰੂ ਘਰ ਨਤਮਸਤਕ ਹੋ ਕੇ ਆ ਗਏ ਬਾਹਰ, ਤੇ ਗੁਰਦੁਆਰਾ ਸਾਹਿਬ ਸ਼੍ਰੀ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਬਾਕੀ ਆਪਾਂ ਲਓ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਪਿੰਡ ਸੁਧਾਰ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ, ਪਾਤਸ਼ਾਹੀ ਛੇਵੀਂ। ਤੇ ਗੁਰਦੁਆਰਾ ਸਾਹਿਬ ਦਾ ਜੋ ਵੀ ਇਤਿਹਾਸ ਸੀਗਾ ਤੁਹਾਨੂੰ ਮੈਂ ਸੰਖੇਪ ਦੱਸਦਾ ਜੀ। ਭਾਈ ਪ੍ਰੇਮਾ ਪ੍ਰੇਮ ਜੀ ਨੂੰ ਬਾਬਾ ਜੀ ਨੇ ਆਪਣਾ ਜੋੜਾ ਦਿੱਤਾ ਸੀ ਪਹਿਨਣ ਵਾਸਤੇ, ਪਰ ਉਹਨਾਂ ਨੇ ਪਹਿਨਿਆ ਨਹੀਂ ਸੀਗਾ, ਉਹਨਾਂ ਨੇ ਆਪਣੇ ਸਿਰ 'ਤੇ ਰੱਖ ਲਿਆ ਸੀਗਾ। ਤੇ ਅੱਗੇ ਆਪਾਂ ਚੱਲਾਂਗੇ ਜੀ ਗੁਰਦੁਆਰਾ ਸ਼੍ਰੀ ਜੋੜਾ ਸਾਹਿਬ, ਜਿੱਥੇ ਬਾਬਾ ਜੀ ਦਾ ਜੋੜਾ ਸਾਹਿਬ ਅੱਜ ਵੀ ਸੁਸ਼ੋਭਿਤ ਹੈ ਜੀ। ਤੇ ਥੋੜ੍ਹੀ ਦੂਰ ਤੇ ਹੀ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਤੋਂ ਜੋੜਾ ਸਾਹਿਬ ਗੁਰਦੁਆਰਾ ਜੀ, ਉਹਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਾਊਂਗਾ। ਆਪਾਂ ਉੱਥੇ ਵੀ ਚੱਲਾਂਗੇ, ਨਤਮਸਤਕ ਹੋਵਾਂਗੇ ਜੀ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ ਗੁਰਦੁਆਰਾ ਸ਼੍ਰੀ ਜੋੜਾਸਰ ਸਾਹਿਬ। ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਆ ਗਏ ਗੁਰਦੁਆਰਾ ਸ਼੍ਰੀ ਜੋੜਾ ਜੀ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਤੇ ਜਿੱਥੇ ਬਾਬਾ ਜੀ ਦੇ ਜਿਹੜੇ ਜੋੜੇ ਨੇ, ਜਿਹੜੇ ਉਹਨਾਂ ਨੇ ਭਾਈ ਪ੍ਰੇਮਾ ਪ੍ਰੇਮ ਜੀ ਨੂੰ ਆਪਣੇ ਪੈਰਾਂ ਵਿੱਚ ਪਹਿਨਣ ਲਈ ਦਿੱਤੇ ਸੀਗੇ, ਉਹ ਅੱਜ ਵੀ ਇੱਥੇ ਸੁਸ਼ੋਭਿਤ ਹੈ ਜੀ। ਸੰਗਤਾਂ ਦੇ ਦਰਸ਼ਨਾਂ ਲਈ ਜੋੜੇ ਅੰਦਰ ਸੁਸ਼ੋਭਿਤ ਕੀਤੇ ਗਏ ਨੇ ਜੀ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ, ਨਤਮਸਤਕ ਹੁੰਦੇ, ਨਾਲੇ ਜੋੜਾ ਸਾਹਿਬ ਜੀ ਦੇ ਦਰਸ਼ਨ ਵੀ ਕਰਾਂਗੇ ਤੇ ਤੁਹਾਨੂੰ ਵੀ ਮੈਂ ਦਰਸ਼ਨ ਕਰਾਊਂਗਾ ਜੀ। ਗੁਰਦੁਆਰਾ ਸ੍ਰੀ ਜੋੜਾ ਜੀ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਤੇ ਗੁਰੂਸਰ ਤੋਂ ਥੋੜ੍ਹੀ ਜਿਹੀ ਦੂਰੀ ਤੇ ਹੀ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਬਾਕੀ ਆਪਾਂ ਅੰਦਰ ਚੱਲਦੇ ਹਾਂ ਜੀ। ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਾਂ ਜੀ। ਚੱਲਦੇ ਹਾਂ ਹੁਣ ਆਪਾਂ ਗੁਰੂ ਘਰ ਦੇ ਅੰਦਰ। ਲਓ ਜੀ, ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਹੈ ਜੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਭਾਈ ਪ੍ਰੇਮਾ ਪ੍ਰੇਮ ਜੀ ਦਾ ਬਾਬਾ ਜੀ ਦੀ ਤਸਵੀਰ ਲੱਗੀ ਹੋਈ ਹੈ ਜੀ।
ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਜੋੜਾ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋੜਾ ਸਾਹਿਬ ਅੱਜ ਵੀ ਸੁਸ਼ੋਭਿਤ ਹੈ ਜੀ। ਉਹਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਾਉਣੇ ਜੀ।
ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ।
ਪਿੰਡ ਸੁਧਾਰ ਦੇ ਵਿੱਚ ਗੁਰੂ ਘਰ ਹੈ ਜੀ।
ਤਾਂ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ।
ਤੁਸੀਂ ਦਰਸ਼ਨ ਕਰ ਸਕਦੇ ਬਾਬੇ ਦਾ ਜੋੜਾ ਸਾਹਿਬ।
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋੜਾ ਸਾਹਿਬ ਹੈ ਜੀ, ਜਿਹੜਾ ਇਹਨਾਂ ਨੇ ਭਾਈ ਪ੍ਰੇਮਾ ਪ੍ਰੇਮ ਜੀ ਨੂੰ ਭੇਂਟ ਕੀਤਾ ਸੀਗਾ ਆਪਣੇ ਪੈਰਾਂ ਵਿੱਚ ਪਾਉਣ ਵਾਸਤੇ।
ਛੋਟੇ ਛੋਟੇ ਪੀਸ ਹੋ ਚੁੱਕੇ ਜੀ, ਟੁੱਟ ਗਿਆ ਉਹ, ਤੇ ਫਿਰ ਵੀ ਅੱਜ ਇੱਥੇ ਬਹੁਤ ਹੀ ਸਾਂਭ ਸੰਭਾਲ ਨਾਲ ਰੱਖਿਆ ਗਿਆ ਸੰਗਤਾਂ ਦੇ ਦਰਸ਼ਨਾਂ ਵਾਸਤੇ।
ਤੇ ਜੋੜਾ ਬਜ਼ੁਰਗ ਹੋ ਚੁੱਕੇ ਨੇ ਜੋੜੇ ਜੀ ਹੁਣ, ਤੇ ਇਸੇ ਕਰਕੇ ਛੋਟੇ ਛੋਟੇ ਪੀਸ ਹੋ ਚੁੱਕੇ ਆ ਉਹਨਾਂ ਦੇ, ਪਰ ਬਹੁਤ ਹੀ ਸਾਂਭ ਸੰਭਾਲ ਨਾਲ ਇੱਥੇ ਸੰਗਤਾਂ ਦੇ ਦਰਸ਼ਨਾਂ ਲਈ ਜੋੜੇ ਸਾਹਿਬ ਸੁਸ਼ੋਭਿਤ ਕੀਤੇ ਗਏ ਨੇ ਜੀ।
ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋੜਾ ਸਾਹਿਬ ਹੈ ਜੀ। ਸਾਡੇ ਪਿੰਡ ਸੁਧਾਰ ਦੇ ਵਿੱਚ ਗੁਰੂ ਘਰ ਹੈ ਜੀ। ਉੱਪਰ ਤਸਵੀਰ ਲੱਗੀ ਜੀ ਭਾਈ ਪ੍ਰੇਮਾ ਪ੍ਰੇਮ ਛੇਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣਾ ਜੋੜਾ ਉਹਨੂੰ ਦਿੰਦੇ ਹੋਏ।
ਤੇ ਉੱਪਰ ਬਾਬਾ ਜੀ ਦੀ ਇੱਕ ਤਸਵੀਰ ਲੱਗੀ ਹੋਈ ਜੀ, ਭਾਈ ਪ੍ਰੇਮਾ ਪ੍ਰੇਮ ਜੀ ਨੂੰ ਜੋੜੇ ਭੇਂਟ ਕਰਦੇ ਹੋਏ।
ਤੇ ਜਦੋਂ ਉਹਨਾਂ ਨੇ ਉਹਨਾਂ ਨੂੰ ਕਿਹਾ ਸੀ ਵੀ ਮੈਂ ਤਾਂ ਘੋੜੇ ਤੇ ਜਾ ਰਿਹਾ, ਵੀ ਤੇਰੇ ਪੈਰਾਂ 'ਚ ਤਾਂ ਸੂਲਾਂ ਖੁੱਭਦੀਆਂ ਪਈਆਂ, ਪਰ ਉਹਨੇ ਜੋੜਾ ਆਪਦੇ ਪੈਰਾਂ 'ਚ ਪਾਇਆ ਨਹੀਂ ਸੀਗਾ,
ਗੁਰਦੁਆਰਾ ਸ਼੍ਰੀ ਜੋੜਾ ਜੀ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਸੁਧਾਰ। ਸੰਗਤਾਂ ਦੇ ਦਰਸ਼ਨ ਲਈ ਅੱਜ ਵੀ ਜੋੜਾ ਸਾਹਿਬ ਇੱਥੇ ਸੁਸ਼ੋਭਿਤ ਕੀਤੇ ਗਏ ਨੇ ਜੀ।
ਤੇ ਆਪਣੇ ਸਿਰ ਤੇ ਰੱਖ ਕੇ ਲੈ ਕੇ ਗਏ ਸੀ। ਕਹਿੰਦੇ ਵੀ ਮੈਂ ਤਾਂ ਇਹਨੂੰ ਪੂਜਦਾ ਵਾਂ, ਵੀ ਇਹ ਸਤਿਗੁਰੂ ਜੀ ਦਾ ਜੋੜਾ ਵਾ, ਵੀ ਮੈਂ ਇਹਨੂੰ ਆਪਣੇ ਪੈਰਾਂ ਦੇ ਵਿੱਚ ਕਿਵੇਂ ਪਾ ਸਕਦਾ।
ਛੋਟੇ ਛੋਟੇ ਪੀਸ ਹੋ ਚੁੱਕੇ ਕਿਉਂਕਿ ਜੋੜੇ ਬਜ਼ੁਰਗ ਹੋ ਚੁੱਕੇ, ਜਿਵੇਂ ਪੁਰਾਣੀ ਹੋ ਹੋ ਕੇ ਇਹ ਚੀਜ਼ ਥੋੜ੍ਹੀ ਥੋੜ੍ਹੀ ਟੁੱਟ ਜਾਂਦੀ ਆ, ਉਵੇਂ ਤੁਸੀਂ ਦੇਖ ਸਕਦੇ, ਪਰ ਫਿਰ ਵੀ ਬਹੁਤ ਹੀ ਸਾਂਭ ਸੰਭਾਲ ਨਾਲ ਇੱਥੇ ਜੋੜੇ ਸੁਸ਼ੋਭਿਤ ਕੀਤੇ ਗਏ ਜੀ।
ਤੇ ਉਹ ਜਿਹੜਾ ਜੋੜਾ ਸਾਹਿਬ ਆ, ਉਹਦੇ ਜਿਹੜੇ ਛੋਟੇ ਛੋਟੇ ਪੀਸ ਹੋ ਚੁੱਕੇ ਆ, ਪਰ ਉਹ ਅੱਜ ਵੀ ਇੱਥੇ ਬੜੀ ਸਾਂਭ ਸੰਭਾਲ ਨਾਲ ਰੱਖੇ ਸੁਸ਼ੋਭਿਤ ਹੈ ਜੀ, ਤੁਸੀਂ ਦੇਖ ਸਕਦੇ ਹੋ।
ਤੁਸੀਂ ਵੀ ਦਰਸ਼ਨ ਕਰ ਸਕਦੇ ਹੋ।
ਗੁਰਦੁਆਰਾ ਸ਼੍ਰੀ ਜੋੜਾ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਸੁਧਾਰ ਦੇ ਵਿੱਚ ਗੁਰੂ ਘਰ ਹੈ ਜੀ।
ਛੋਟੇ ਛੋਟੇ ਇੱਕ ਇੱਕ ਡੇਢ ਡੇਢ ਇੰਚੀ ਦੇ ਪੀਸ ਉਹਦੇ ਹੋ ਚੁੱਕੇ ਆ ਜੀ ਜੋੜਾ ਸਾਹਿਬ ਜੀ ਦੇ।
ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਲਓ ਜੀ, ਆਪਾਂ ਗੁਰੂ ਘਰ ਨਤਮਸਤਕ ਹੋ ਕੇ ਆ ਗਏ ਜੀ। ਗੁਰਦੁਆਰਾ ਸ਼੍ਰੀ ਜੋੜਾ ਸਾਹਿਬ ਪਾਤਸ਼ਾਹੀ ਛੇਵੀਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਜੀ, ਜਿੱਥੇ ਬਾਬਾ ਜੀ ਨੇ ਭਾਈ ਪ੍ਰੇਮਾ ਪ੍ਰੇਮ ਜੀ ਨੂੰ ਆਪਣੇ ਜੋੜੇ ਉਤਾਰ ਕੇ ਦੇ ਦਿੱਤੇ ਸੀਗੇ ਵੀ ਤੂੰ ਪੈਦਲ ਜਾ ਰਿਹਾ ਵਾ, ਵੀ ਤੇਰੇ ਪੈਰ 'ਚ ਕੰਡੇ ਖੁੱਭਦੇ ਪਏ ਆ, ਸੂਲਾਂ ਖੁੱਭ ਰਹੀਆਂ ਨੇ ਤੇ ਖੂਨ ਨਿਕਲ ਰਿਹਾ, ਵੀ ਮੈਂ ਤਾਂ ਘੋੜੇ ਤੇ ਸਵਾਰ ਆ ਤੇ ਤੂੰ ਜੋੜੇ ਆਪਣੇ ਪੈਰਾਂ ਵਿੱਚ ਪਾ ਲੈ ਤਾਂ ਕਿ ਤੇਰੇ ਪੈਰਾਂ ਦੇ ਵਿੱਚ ਕੰਡੇ ਨਾ ਖੁੱਭਣ। ਪਰ ਉਹਨੇ ਜੋੜੇ ਪਾਉਣ ਤੋਂ ਮਨਾ ਕਰਤਾ ਸੀਗਾ। ਜੋੜੇ ਉਹ ਉੱਦਾਂ ਹੀ ਨੰਗੇ ਪੈਰ ਆਪਣੇ ਸਿਰ ਤੇ ਰੱਖ ਕੇ ਚਲਾ ਗਿਆ ਸੀ, ਕਿਉਂਕਿ ਕਹਿੰਦਾ ਵੀ ਮੈਂ ਤਾਂ ਇਹ ਜੋੜਿਆਂ ਨੂੰ ਪੂਜਦਾ ਵਾਂ, ਇਸੇ ਕਰਕੇ ਮੈਂ ਇਹਨੂੰ ਪੈਰਾਂ ਦੇ ਵਿੱਚ ਕਿਵੇਂ ਪਾ ਸਕਦਾ ਵਾਂ। ਤੇ ਬਾਕੀ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਤੇ ਪਿੰਡ ਸੁਧਾਰ ਦੇ ਵਿੱਚ ਗੁਰੂ ਘਰ ਸਥਿਤ ਹੈ ਜੀ, ਤੇ ਤੁਸੀਂ ਉੱਥੇ ਜਾ ਸਕਦੇ ਹੋ, ਨਤਮਸਤਕ ਹੋ ਸਕਦੇ ਹੋ, ਜਿੱਥੇ ਭਾਈ ਪ੍ਰੇਮਾ ਪ੍ਰੇਮ ਜੀ ਤੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੂਰਾ ਸੰਖੇਪ ਇਤਿਹਾਸ ਦਰਜ ਹੈ। ਤੇ ਥੋੜ੍ਹੀ ਦੂਰੀ ਤੇ ਹੀ ਗੁਰਦੁਆਰਾ ਸ਼੍ਰੀ ਜੋੜਾ ਸਾਹਿਬ ਵੀ ਸੁਸ਼ੋਭਿਤ ਹੈ, ਜਿੱਥੇ ਬਾਬਾ ਜੀ ਦਾ ਜੋੜਾ ਅੱਜ ਵੀ ਮੌਜੂਦ ਹੈ ਜੀ। ਸੰਗਤਾਂ ਦੇ ਦਰਸ਼ਨਾਂ ਵਾਸਤੇ ਜੋੜਾ ਸਾਹਿਬ ਅੱਜ ਵੀ ਇੱਥੇ ਸੁਸ਼ੋਭਿਤ ਹੈ ਜੀ। ਤੇ ਜੋੜੇ ਬਜ਼ੁਰਗ ਹੋਣ ਕਾਰਨ ਉਹਨਾਂ ਦੇ ਛੋਟੇ ਛੋਟੇ ਪੀਸ ਹੋ ਚੁੱਕੇ ਆ, ਪਰ ਉਹ ਉੱਦਾਂ ਹੀ ਬੜੀ ਸਾਂਭ ਸੰਭਾਲ ਦੇ ਵੱਲ ਪਿੰਡ ਵੱਲੋਂ ਉੱਥੇ ਰੱਖੇ ਗਏ ਜੀ ਸੰਗਤਾਂ ਦੇ ਦਰਸ਼ਨਾਂ ਵਾਸਤੇ। ਤੇ ਤੁਸੀਂ ਵੀ ਕਦੇ ਵੀ ਆ ਸਕਦੇ, ਇੱਥੇ ਦਰਸ਼ਨ ਕਰ ਸਕਦੇ ਗੁਰੂ ਘਰ ਦੇ। ਤੇ ਪਿੰਡ ਸੁਧਾਰ ਦੇ ਵਿੱਚ ਗੁਰੂ ਘਰ ਦੀ ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ। ਤੇ ਬਾਕੀ ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਔਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਜਲਦੀ ਮਿਲੂੰ ਤੁਹਾਨੂੰ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।